ਹੁਣ ਅਸੀਂ ਆ ਗਏ ਆ, ਹੁਣ ਅਸੀਂ ਮਨਚੂਰੀਅਨ ਖਾਂਦੇ ਆ, ਵਿਆਹ ਦਾ ਲੁਤਫ ਉਠਾਉਂਦੇ ਹੋਏ। ਪਹਿਲਾਂ ਇਹਦਾ ਰੇਟ ਪੁੱਛਿਆ, ਸਾਰੇ ਜਾਣੇ ਆ ਗਏ, ਕਿਤੇ ਕੁੜੀ ਮਹਿੰਗੇ ਤਾਂ ਨਹੀਂ ਲੈ ਆਈ।
ਸਾਨੂੰ kulche ਖਿਲਾ ਰਹੇ ਆ ਜੀ, ਖਾ ਲਓ ਤੁਸੀਂ ਵੀ।
ਹਾਂਜੀ। ਹਾਂਜੀ, ਅੱਜ ਅਸੀਂ ਆਏ ਆ ਵਿਆਹ ਤੇ। ਹਾਂਜੀ, ਅੱਜ ਵਿਆਹ ਖਾਣਾ ਤਾਂ ਦੇ ਨਾਲ ਮੈਂ। ਹਾਂ, ਅੱਜ ਅਸੀਂ ਵਿਆਹ ਤੇ ਆਏ ਆ ਦੋਏ ਜਾਣੇ ਤੇ ਸਾਨੂੰ ਇਨਵਾਈਟ ਕੀਤਾ ਆ ਤੇ ਅਸੀਂ ਆਏ ਆ। ਚਲੋ ਹੁਣ ਅਸੀਂ ਵਿਆਹ ਅੰਦਰ ਚੱਲਦੇ ਹਾਂ। ਲੋ ਜੀ, ਹੁਣ ਅਸੀਂ ਆ ਗਏ ਆ, ਹੁਣ ਅਸੀਂ ਮਨਚੂਰੀਅਨ ਖਾਂਦੇ ਆ, ਵਿਆਹ ਦਾ ਲੁਤਫ ਉਠਾਉਂਦੇ ਹੋਏ ਅਸੀਂ। ਅੰਦਰ ਰਸ਼ ਬਹੁਤ ਆ, ਗਰਮੀ ਵੀ ਬਹੁਤ ਆ, ਗਰਮੀ ਵਿੱਚ ਵਿਆਹ ਆ। ਹਾਂ, ਖਾਣਾ ਤਾਂ ਪੈਣਾ ਜਦੋਂ ਬੁਲਾਇਆ ਆ। ਚਲੋ ਹੁਣ ਖਾਂਦੇ ਆ ਮਨਚੂਰੀਅਨ ਜੀ। ਗੋਲ ਗੱਪੇ ਤਾਨੀਆ ਫਾਈਨਲੀ ਗੋਲ ਗੱਪੇ ਖਾਣ ਲੱਗੇ। ਲੋ ਜੀ, ਹੁਣ ਅਸੀਂ ਵੀ ਖਾਂਦੇ ਆ ਗੋਲ ਗੱਪੇ। ਆਹ ਦੇਖ ਸਕਦੇ ਹੋ ਗੁਰਪ੍ਰੀਤ, ਇਹ ਨਹੀਂ ਸਾਨੂੰ ਵਿਆਹ ਤੇ ਬੁਲਾਇਆ ਆ।
ਭਾਈ, ਕੁੜੀ ਨੂੰ ਕਮੈਂਟ ਲਾਈਕ ਜੇ ਕਰ ਦਿਆ ਕਰੋ।
ਹਾਂਜੀ ਹਾਂਜੀ, ਸਬਸਕ੍ਰਾਈਬ ਮੇਨ
ਸਬਸਕ੍ਰਾਈਬ ਕਰ ਦਿਆ ਕਰੋ। ਕਿੰਨੇ ਕੁ ਹੋ ਗਏ?
ਹਾਂ, ਹੁਣ ਤਾਂ ਹੋ ਗਏ ਸਤਾਰਾਂ ਸੌ ਹੋ ਗਿਆ। ਹੂੰ, ਇੱਧਰ ਇੰਦਰ ਆ। ਲੈ ਜੀ, ਹੁਣ ਅਸੀਂ ਫਰੂਟ ਖਾਣ ਲੱਗੇ ਆ ਅਸੀਂ, ਫਰੂਟ ਚਾਟ। ਲੋ ਜੀ, ਪਾਓ ਪਲੇਟ 'ਚ। ਤਾਨੀਆ, ਅਰੇ ਮੈਂ ਵੀ ਨਾਲ ਹੀ ਆ ਤੇਰੇ ਇਹਦੇ ਵਿੱਚ ਹੀ। ਉਹ ਸੰਗੀ ਜਾਂਦੀ, ਕਹਿੰਦੀ ਮੇਰੀ ਵੀਡੀਓ ਬਣਾਈ ਜਾਂਦੀ ਆ। ਇੱਧਰ ਦੇਖ ਸਕਦੇ ਹੋ ਪੈਲਸ ਬਾਹਰ, ਉੱਧਰ ਜੋੜੀ ਖੜੀ ਆ। ਇਹ ਗੁਰਪ੍ਰੀਤ ਦੇ। ਹਾਂਜੀ, ਪੇਪਰ ਵਧੀਆ ਗਏ। ਹਾਂਜੀ ਹਾਂਜੀ ਹਾਂਜੀ, ਵਧੀਆ ਹੋਊਗਾ। ਇਹ ਗੁਰਪ੍ਰੀਤ ਦੇ ਮਦਰ ਆ। ਲੋ ਜੀ, ਜੋੜੀ ਦੀ ਫੋਟੋ ਦੇਖੋ। ਜੋੜੀ ਤਾਂ ਵਿਆਹ 'ਚ ਐਦੀ ਘੁੰਮ ਰਹੀ ਆ ਕਿਉਂਕਿ ਅੱਜ ਪਾਰਟੀ ਆ। ਆਹ ਦੇਖੋ। ਚਲੋ ਹੁਣ ਅਸੀਂ ਚੱਲੇ ਆਪਣੇ ਆਪਣੇ ਘਰਾਂ ਨੂੰ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਹੁਣ ਅਸੀਂ ਜਾਣਾ ਬਾਜ਼ਾਰ ਨੂੰ ਕਿਉਂਕਿ ਅੱਜ ਅਸੀਂ ਬਣਾਉਣੇ kulche ਤੇ ਨਾਲੇ ਮਿਸਤਰੀਆਂ ਨੂੰ ਖਿਲਾਵਾਂਗੇ, ਨਾ ਆਪ ਖਾਵਾਂਗੇ, ਨਾਲੇ ਬਣਾ ਕੇ ਦਿਖਾਵਾਂਗੇ। ਤੇ ਹੁਣ ਚੱਲਦੇ ਬਾਜ਼ਾਰੋਂ ਸਮਾਨ ਲਿਆਉਂਦੇ ਹਾਂ ਜੋ ਜੋ ਪੈਣਾ ਆ। ਚਲੋ ਮੰਮੀ ਜੀ, ਹੁਣ ਜਾ ਕੇ ਆਉਂਦੇ।
ਜਾਨੂੰ ਅਸੀਂ ਛੋਲੇ ਉਬਾਲ ਲੈਂਦੇ ਹਾਂ।
ਹਾਂਜੀ, ਫਿਰ ਅਸੀਂ ਆ ਕੇ ਸਮਾਨ ਦਿੰਦੇ ਤੇ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ। ਆਹ ਦੇਖ ਸਕਦੇ ਹੋ, ਚਣੇ ਅਸੀਂ ਭਿਉਂਤੇ ਹੋ ਤੇ ਇਹਨੂੰ ਅਸੀਂ ਕੁੱਕਰ 'ਚ ਪਾਣੀ ਪਾ ਕੇ ਉਬਾਲ ਲੈਣਾ ਆ ਤੇ ਜਦ ਤੇ ਇਹ ਉਬਾਲਦੇ ਹੁੰਦੇ ਆ, ਉਬਾਲੇ ਜਾਂਦੇ ਆ, ਤੇ ਜਦ ਤੇ ਅਸੀਂ ਸਮਾਨ ਲੈ ਆਉਂਦੇ ਆ।
ਹਾਂਜੀ।
ਹਾਂਜੀ, ਕਹਿੰਦੇ ਅਸੀਂ ਸਿਲੰਡਰ ਬਾਹਰ ਕੱਢ ਲਿਆ ਜੀ, ਬਾਹਰ ਹੀ kulche ਬਣਾਵਾਂਗੇ ਅੱਜ ਅਸੀਂ। ਇੱਧਰ ਮਾਤਾ ਜੀ ਵੀ ਬੈਠੇ ਆ, ਹਾਂ, ਮੂੰਹ ਸਵਾਰਦੇ ਹੋਏਗਾ ਤਾਂ vlog ਬਣਨਾ। ਪਹਿਲਾਂ ਐਨ ਵਧੀਆ ਹੋ ਕੇ ਬੈਠੀ ਹੈ ਮੰਮੀ ਜੀ ਇੱਧਰ। ਚਲੋ ਹੁਣ ਅਸੀਂ ਤਿਆਰ ਕਰਕੇ ਦਿਖਾਉਂਦੇ ਹਾਂ ਤੇ ਫਿਰ ਸਾਰਿਆਂ ਨੂੰ ਖਿਲਾਵਾਂਗੇ ਅਸੀਂ kulche. ਲੋ ਜੀ, ਇੱਧਰ ਚਣੇ ਉਬਾਲ ਲਏ ਗਏ ਆ।
ਹਾਂਜੀ।
ਇੱਧਰ ਸਮਾਨ ਵੀ ਚੈੱਕ ਕਰ ਲਓ, ਆਲੂ ਆ, ਖੀਰੇ ਆ, ਟਮਾਟਰ ਆ, ਪਿਆਜ਼ ਆ, ਮਿਰਚਾਂ, ਵਿੱਚ ਮੱਖੀਆਂ ਆਈ ਜਾਂਦੀਆਂ ਆ।
ਮੱਖੀਆਂ ਬਹੁਤ ਹੋ ਗਈਆਂ ਗਰਮੀ ਕਰਕੇ।
ਹਾਂ, ਚਟਨੀ, ਇਮਲੀ ਆ, ਇਹ ਸਾਰਾ ਕੁਝ ਪਾਵਾਂਗੇ ਅਸੀਂ ਚਣਿਆਂ ਦੇ ਵਿੱਚ।
ਇਮਲੀ ਬਹੁਤ। ਹੁਣ ਚੱਲੀ ਜਾਊਗਾ ਵਿੱਚ।
ਹਾਂ, ਆਹ ਦੇਖੋ ਹੁਣ ਚੱਲੇ ਆਲੂ।
ਉਬਾਲੇ ਹੋਏ ਆ, ਅਸੀਂ ਫੇਰ ਕੱਟ ਲਏ ਇੱਦਾਂ। ਖੀਰੇ ਚੱਲੇ। ਹੁਣ ਆ ਪਿਆਜ਼।
ਇਹ ਤੇ ਖਾ ਲਿਆ ਕਰ, ਖੜੀ ਕਰਕੇ ਕੋਈ ਏਦਾਂ।
ਹੂੰ, ਏਦਾਂ ਖਿਲਾਰੋ ਕਹਿੰਦੇ ਮਾਤਾ ਜੀ, ਕਹਿੰਦੇ ਏਦਾਂ ਖਿਲਾਰੋ। ਟਮਾਟਰ ਚੱਲੇ ਹੁਣ।
ਨਹੀਂ, ਪਹਿਲੇ ਵੀ ਖਾ ਲਿਆ ਕਰੋ ਨਾ ਜਦੋਂ ਮੂੰਹ ਚ
ਹੂੰ, ਚਲੋ ਹੁਣ ਮਿਰਚਾਂ, ਇਹ ਤਾਂ ਮੇਨ ਹੁੰਦੀ ਮੰਮੀਆਂ ਦੇ, ਮੰਮੀਆਂ ਤਾਂ ਠੋਕ ਕੇ ਪਾਉਂਦੀਆਂ ਮਿਰਚਾਂ।
ਖਾ ਕੇ ਫੇਰ ਪਾਇਆ ਕਰੋ। ਮਿਰਚਾਂ ਨਾਲੇ ਵਧੀਆ ਲੱਗਦਾ।
ਹੂੰ, ਹੁਣ ਪਾਉਗੇ ਧਨੀਆ।
ਥੋੜਾ ਜਿਹਾ ਇਹ ਧੋ ਕੇ ਲਿਆਂਦੇ ਪਹਿਲਾਂ।
ਅੱਛਾ, ਇਹ ਧੋ ਕੇ ਲਿਆਉਂਦੇ, ਫਿਰ ਪਾਉਂਦੇ ਇਹਦੇ ਵਿੱਚ। ਐਦੀ ਚੈੱਕ ਕਰੋ ਕਿੱਦਾਂ ਆ। ਇਹਨੂੰ ਅਸੀਂ ਜਦ ਤੇ ਘੋਲ ਲੈਂਦੇ ਆ, ਮਿਕਸ ਕਰ ਲੈਂਦੇ ਆ ਇੱਦਾਂ। ਹੁਣ ਚੈੱਕ ਕਰੋ, ਐਨ ਸਾਰਾ ਕੁਝ ਮਿਕਸ ਹੋਇਆ ਹੋਇਆ ਆ। ਲੋ ਜੀ, ਧਨੀਆ ਵੀ ਚੱਲਿਆ। ਧਨੀਆ ਤਾਂ ਮੇਨ ਹੀ ਹੁੰਦਾ ਹਰੇਕ ਸਬਜ਼ੀ 'ਚ।
ਆਹ ਲਓ ਜੀ। ਹੁਣ ਹਲਵਾਈ ਦੀ ਫੋਟੋ ਲੈ ਲਾ, ਵਿਆਹ ਹਲਵਾਈ ਬਹੁਤ
ਆ ਲਓ। ਬੀਬੀ ਕਹਿੰਦੇ ਹਲਵਾਈ ਦੀ ਫੋਟੋ ਲੈ ਲਓ। ਹਲਵਾਈ ਖੁਸ਼ ਹੋ ਗਿਆ ਹਲਵਾਈ ਸੁਣ ਕੇ। ਇਹ ਘਰ ਦਾ ਹਲਵਾਈ ਆ ਜੀ, ਦੇਖੋ। ਹਾਂਜੀ, ਹੁਣ ਮਸਾਲੇ ਪਾਉਣ ਲੱਗੇ, ਗਰਮ ਮਸਾਲਾ, ਇਹ ਕਾਲਾ ਨਮਕ ਆ, ਚਿੱਟਾ ਨੂਣ ਆ ਤੇ ਆਹ ਚਾਟ ਚਾਟ ਮਸਾਲਾ।
ਚਾਟ ਮਸਾਲਾ।
ਹਾਂਜੀ, ਇਹ ਚੱਲਾ ਸਾਰਾ ਕੁਛ ਵਿੱਚ ਇੱਦਾਂ ਵੀ ਐਨ ਧਿਆਨ ਨਾਲ ਦੇਖਦੇ ਹੋਏ kulche ਖਾਊਗੇ ਅੱਜ। ਹਾਂਜੀ, ਹਾਂ, ਇੱਕ ਵਾਰ ਪਹਿਲਾਂ ਬਣਾਏ ਸੀ, ਇਸ ਵਾਰ ਫੇਰ ਦਿਲ ਕਰਿਆ ਆ।
ਸਿਆਲ ਜਿਹੇ ਚ ਵੀ ਬਣਾਏ ਸੀਗੇ।
ਨਾਲੇ ਕਿ ਅਸੀਂ ਮਿਸਤਰੀਆਂ ਨੂੰ ਖਿਲਾਵਾਂਗੇ, ਨਾਲੇ ਆਪ ਖਾਵਾਂਗੇ।
ਹੁਣ ਅਸੀਂ ਪਹਿਲਾਂ ਇਮਲੀ ਹੁਣ
ਹਾਂਜੀ, ਹੁਣ ਇਮਲੀ ਇੱਧਰ ਦੇਖੋ, ਇਮਲੀ ਇਹਨੂੰ ਵੀ ਵਿੱਚ ਪਾਉਣੇ ਆ।
ਪਾਣੀ ਨਿਕਲਦਾ।
ਸੌਸ ਪਾ ਸਕਦੇ ਹੋ ਜੇ ਇਮਲੀ ਨਹੀਂ ਹੈਗੀ ਆ, ਹਨਾ ਮੰਮੀ?
ਇਮਲੀ ਦਾ ਕੁਝ ਜ਼ਿਆਦਾ ਸਵਾਦ ਹੈ।
ਹਾਂ, ਸੌਸ ਵੀ ਪਾ ਸਕਦੇ ਤੁਸੀਂ ਇਹਦੇ ਵਿੱਚ।
ਇਹਦੇ ਵਿੱਚ ਹੋਰ ਪਾਣੀ।
ਲੋ ਜੀ, ਇਮਲੀ ਨੂੰ ਐਨ ਨਿਚੋੜਦੇ ਹੋਏ ਜ਼ੋਰੋਂ ਨਾਲ, ਜ਼ੋਰ ਨਾਲ।
ਹਾਂ,
ਹਾਂਜੀ, ਇਮਲੀ ਵੀ ਕਹਿੰਦੀ ਹੋਣੀ, ਓਹੋ, ਸਾਰਾ ਰਸਾ ਕੱਢ ਦਿੱਤਾ ਮੇਰਾ।
ਹੁਣ ਇਹਦੇ ਵਿੱਚ ਜਾਊਗਾ।
ਹਾਂਜੀ, ਇੰਨਾ ਤਾਂ ਸਵਾਦ ਆਉਂਦਾ ਆ ਸਾਰਾ। ਇੱਦਾਂ ਸਾਰਾ ਵਿੱਚ ਪਾ ਦੇਣਾ।
ਲਓ ਜੀ,
ਹੂੰ, ਹੁਣ ਇਹਨਾਂ ਨੂੰ ਮਿਕਸ ਕਰ ਲੈਣਾ ਸਾਰਿਆਂ ਨੂੰ।
ਹੁਣ ਇਹਨੂੰ
ਇੱਦਾਂ ਬਣ ਜਾਣੇ kulche.
ਹੁਣ ਫਿਰ
ਲੋ ਜੀ, ਕਹਿੰਦੇ ਸਮੱਗਰੀ ਹੁਣ ਠੰਡੀ ਹੈ, ਇਹਨੂੰ ਗਰਮ ਕਰਨਾ ਸੀ ਪਹਿਲਾਂ, ਹੈ ਬੀਬੀ ਜੀ? ਹਾਂਜੀ, ਇਹਨੂੰ ਹੁਣ ਗਰਮ ਕਰਾਂਗੇ ਐਨ ਬੀਬੀ ਹੈ
ਉਹ ਡੱਬੀ ਚੱਕ ਲਵਾਂ, ਅੱਗ ਲੱਗ ਜਾਣੀ ਆ।
ਐਨ।
ਪਾਸੇ ਡੱਬੀ ਪਈ ਆ।
ਲੋ ਜੀ, ਹੁਣ ਇਹਨੂੰ ਸਾਰੇ ਗਰਮ ਕਰਾਂਗੇ, ਫੇਰ ਫਿਲਿੰਗ ਕਰਾਂਗੇ।
ਇਹ ਸੱਚ ਇੱਕ ਚੀਜ਼ ਰਹਿ ਗਈ ਹਜੇ।
ਕੀ ਰਹਿ ਗਿਆ? ਉਹ ਅੱਛਾ, ਦੇਗੀ ਮਿਰਚ, ਇਹ ਕਿੱਦਾਂ ਭੁੱਲ ਗਏ?
ਦੇਗੀ ਮਿਰਚ।
ਇਹਦਾ ਮੇਨ ਹੁੰਦਾ ਹਮੇਸ਼ਾ।
ਆਹ ਲਓ ਜੀ।
ਲੋ ਜੀ, ਹੁਣ ਇਹਨਾਂ ਰੰਗ ਚੇਂਜ ਹੋ ਗਿਆ। ਹਾਂਜੀ, ਮਿਰਚਾਂ ਮੰਮੀ ਜੀ ਜ਼ਿਆਦਾ ਹੀ ਪਾਉਂਦੇ। ਲੋ ਜੀ, ਅਸੀਂ ਵੀ ਹੈਲਪ ਕਰ ਦਈਏ ਮਾੜੀ ਜੀ, ਇੱਦਾਂ ਘੁਮਾ ਦਈਏ। ਦੇਖੋ, ਇੱਦਾਂ ਸਾਰਾ ਮਿਕਸ ਕਰ ਲੈਣਾ ਅਸੀਂ। ਕਰਦੇ ਹੋਏ ਮੰਮੀ ਨੇ ਅੱਗ ਬਾਲੀ ਕਿ ਨਹੀਂ? ਬੀਬੀ ਕਹਿੰਦੇ ਮੈਂ ਹੀ ਦੱਸੀ ਜਾਵਾਂ ਇੱਦਾਂ ਇੱਦਾਂ ਇੱਦਾਂ। ਹਾਂਜੀ, ਲੋ ਜੀ, ਇਹ ਵੀ ਅਸੀਂ ਲੈ ਆਂਦੀ ਬਾਜ਼ਾਰ ਤੋਂ।
ਆਹ ਲਓ ਜੀ।
ਪਹਿਲਾਂ ਇਹਦਾ ਰੇਟ ਪੁੱਛਿਆ ਸਾਰਿਆਂ ਨੇ ਆ ਗਏ, ਕਿਤੇ ਕੁੜੀ ਮਹਿੰਗੇ ਤਾਂ ਨਹੀਂ ਲੈ ਆਈ। ਸਾਥ ਦੱਸੋ, ਜੇ ਤੁਸੀਂ ਬਾਜ਼ਾਰ ਤੋਂ ਸਮਾਨ ਲਿਆਂਦੇ ਆ, ਘਰ ਦੇ ਇੱਦਾਂ ਜ਼ਰੂਰ ਪੁੱਛਦੇ ਕਿੰਨੇ ਦਾ ਆਇਆ, ਤੂੰ ਮਹਿੰਗਾ ਲੈ ਆਂਦਾ। ਇਹ ਤਾਂ ਜ਼ਰੂਰ ਕਹਿੰਦੇ ਵੀ ਮਹਿੰਗਾ ਮਿਲਿਆ ਤੈਨੂੰ, ਤਾਂ ਮਹਿੰਗਾ ਲਾਤਾ, ਤੈਨੂੰ ਲੁੱਟ ਲਿਆ, ਮਹਿੰਗਾ ਲਾ ਕੇ ਸਮਾਨ। ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ ਆ। ਹੁਣ ਅਸੀਂ ਸਾਨੂੰ ਆਦਤ ਪੈ ਗਈ, ਹੁਣ ਅਸੀਂ ਕਹੀਦਾ ਨਹੀਂ ਹੈਗਾ, ਚਲੋ ਕੋਈ ਨਹੀਂ।
ਅੱਜ ਸਸਤੇ ਲਿਆਂਦੇ ਤਾਂ।
ਲੂਣ ਚੈੱਕ ਕਰਨਾ।
ਚਲੋ, ਹੋ ਗਏ ਗਰਮ।
ਹੋਰ ਮਾੜੀ
ਬਸ ਮਾੜਾ ਜਿਹਾ ਹੀ ਕਰਨਾ ਹੁੰਦਾ ਹੈ, ਜ਼ਿਆਦਾ ਵੀ ਨਹੀਂ ਭੁੰਨ ਲੈਣਾ ਤੁਸੀਂ, ਫਿਰ ਤਾਂ ਸਵਾਦ ਹੀ ਮਰ ਜਾਣਾ।
ਮਾੜਾ ਜਿਹਾ ਬਸ ਸੇਕ ਲਵਾਉਣਾ, ਗਰਮ ਜਿਹਾ ਹੋ ਜਾਣਾ।
ਹਾਂ ਹਾਂ ਹੂੰ ਨਹੀਂ ਤਾਂ ਸਵਾਦ ਮਰ ਜਾਣਾ ਇਹਦਾ, ਕਹਿੰਦੇ ਹੁੰਦੇ ਨਾ, ਟੇਸਟ ਖਤਮ ਹੋ ਜਾਣਾ ਫਿਰ ਇਹਦਾ।
ਚੱਲ ਬਸ ਕਰ।
ਬੀਬੀ।
ਹਲਵਾਈ ਸਭ ਦੀ ਆਪਣੀ ਪਸੰਦ ਦਾ ਕਰੇਗਾ।
ਹਾਂਜੀ, ਮੰਮੀ ਕਹਿੰਦੇ ਦੇਖੋ ਨੂਣ ਸਹੀ ਆ। ਬੀਬੀ ਜੀ ਕਹਿੰਦੇ ਹਲਵਾਈ ਜੀ ਤੁਸੀਂ ਆਪ ਹੀ ਚੈੱਕ ਕਰੋ। ਅੱਜ ਤੋਂ ਹਲਵਾਈ ਬਣਾਤਾ ਮੰਮੀ ਬੀਬੀ ਨੇ।
ਮਾੜਾ ਜਿਹਾ ਘੱਟ ਵਾ।
ਘੱਟ ਆ ਨੂਣ, ਨੂਣ ਘੱਟ ਨਿਕਲਿਆ, ਹੁਣ ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਹੋਰ। ਲੋ ਜੀ, ਕੁਲਚੇ ਦਾ ਪਹਿਲਾ ਬ੍ਰੈਡ ਰੱਖਿਆ ਗਿਆ ਤਵੇ ਤੇ।
ਦੋ ਤਿੰਨ ਵਾਰੀ ਤਾਂ ਭੁੱਲ ਜਾਂਦਾ ਕਿ ਕਾਰਡ ਲਿਆਂਦੇ ਨੇ।
ਹਾਂਜੀ, ਮੰਮੀ ਜੀ ਤੇ ਤੀੜੀਆਂ ਪੈ ਗਈਆਂ। ਕੀ ਹੋਇਆ ਮੰਮੀ ਜੀ, ਕੀ ਭੁੱਲ ਗਏ?
ਕਾਰਡ ਵੀ ਭੁੱਲ ਗਏ।
ਕਾਰ ਦਾ ਭੁੱਲ ਗਏ। ਇੱਕ ਨਾ ਇੱਕ ਚੀਜ਼ ਇੱਦਾਂ ਰਹਿ ਹੀ ਜਾਂਦੀ। ਚਲੋ, ਪਹਿਲਾਂ ਅਸੀਂ ਇਹ ਦੇਖੋ ਇੱਦਾਂ ਕਰਨਾ, ਪਹਿਲਾਂ ਇਹਨੂੰ ਤਵੇ 'ਤੇ ਸੇਕ ਲੈਣਾ ਹੈ, ਫਿਰ ਇਹਨੂੰ ਕੱਟ ਕੇ ਫਿਰ ਭਰ ਲੈਣਾ, ਫਿਰ kulcha ਹੋ ਗਿਆ ਤਿਆਰ।
ਹਾਂਜੀ।
ਹਾਂਜੀ ਜੀ, ਹੁਣ ਅਸੀਂ kulcha ਬ੍ਰੈਡ ਕੱਟਦੇ ਹੋਏ ਇੱਧਰ ਡੈਡੀ ਜੀ ਸਮਾਨ ਲੈ ਕੇ ਆਏ ਸ਼ਹਿਰੋਂ, ਫਰੂਟ ਲੈ ਕੇ ਆਏ ਆ।
ਇਹ ਕਿਹੜੀ
ਲੋ ਜੀ, ਲੈਓ ਨਾ। ਲੋ ਜੀ, ਚੱਕੋ ਪ੍ਰਸ਼ਾਦ।
ਤੂੰ ਠੰਡੇ ਹੋ ਜਾਂਦੇ, ਫਰਿੱਜ ਚ ਰੱਖ ਦੇ।
ਕਹਿੰਦੇ ਨਹੀਂ, ਠੰਡੇ ਖਾਵਾਂਗੇ, ਏਦਾਂ ਨਹੀਂ ਖਾਣੇ, ਪਹਿਲਾਂ ਕੁਲਚੇ ਖਾਣੇ ਆ।
ਆ ਤੱਤਾ ਬਹੁਤ ਨਾ, ਤੱਤਾ ਸਵਾਦ ਹੀ ਨਹੀਂ ਲੱਗਣਾ।
ਹਾਂ ਹਾਂ, ਠੰਡੇ ਸਵਾਦ ਲੱਗਦੇ।
ਮਾੜਾ ਜਿਹਾ ਤੇ ਠੰਡਾ ਹੋ ਗਿਆ ਨਾ,
ਹੂੰ ਚਲੋ ਚਲੋ, ਬੜੇ ਔਖੇ ਕੱਟ ਹੋ ਰਹੇ ਆ।
ਉਹ ਗਰਮ ਹੋ।
ਨਹੀਂ, ਗਰਮ ਆ ਵਿੱਚੋਂ,
ਤੇ ਲਿਆ ਦੇ।
ਗਰਮ ਆ?
ਠੰਡੇ ਹੋ ਲੈਣ।
ਅੱਛਾ ਅੱਛਾ, ਉਹ ਤਵੇ ਤੇ ਗਰਮ ਕੀਤੇ ਨਾ, ਉਹਦੇ ਕਰਕੇ।
ਹਾਂ,
ਹੂੰ ਹੂੰ ਚਲੋ, ਹੁਣ ਏਦਾਂ ਭਰ ਲੈਣਾ ਅਸੀਂ।
ਚਮਚਾ ਲਿਆਂਦਾ।
ਕੜਛੀ ਵੀ ਨਹੀਂ ਲਿਆਂਦੀ।
ਆਹੀ ਚੱਕ ਲਓ ਚਮਚ, ਉਹ ਹੈਗਾ ਹੈਗਾ। ਚਲੋ, ਏਦਾਂ ਭਰ ਲੈਣਾ ਅਸੀਂ ਕੁਲਚਿਆਂ ਨੂੰ।
ਦੇਖੋ ਕੁਲਚੇ।
ਵਾਹਿਗੁਰੂ ਮਾਲਕਾ ਤੰਦਰੁਸਤੀਆਂ ਦੇਈਂ ਬੱਚਿਆਂ ਨੂੰ, ਖੁਸ਼ੀਆਂ ਪ੍ਰਾਪਤ ਕਰਨ, ਸਦਾ ਸੁਖੀ ਰਹਿਣ, ਦਾ ਵਾਧਾ
ਲੋ ਜੀ, ਭਰਤਾ ਐਨ ਐਨ।
ਖੁਸ਼ੀਆਂ ਪ੍ਰਾਪਤ।
ਇਹ ਬੀਬੀ ਜੀ ਨੂੰ ਜਾਊਗਾ kulcha. ਲੋ ਬੀਬੀ ਜੀ, ਇੱਧਰ ਹੈਗਾ ਟਿਸ਼ੂ। ਇੱਦਾਂ ਐਨ ਉੱਦਾਂ ਦੇਵਾਂਗੇ ਜਿੱਦਾਂ ਉਹ ਦਿੰਦੇ ਆ। ਉਹਦਾ ਅਖਬਾਰ ਚ ਲਾ ਕੇ ਦਿੰਦੇ ਆ, ਅਸੀਂ ਟਿਸ਼ੂ ਪੇਪਰ 'ਚ ਲਾ ਕੇ ਦੇਵਾਂਗੇ। ਆ ਲਿਆਓ ਜੀ ਪਲੇਟ, ਲਿਆਓ। ਲਓ ਜੀ ਪਲੇਟ ਦੋ ਮਾਤਾ ਜੀ ਨੂੰ, ਲਿਆਓ ਜੀ।
ਪਹਿਲਾਂ ਮਾਤਾ ਨੂੰ ਭੋਗ ਲਾ।
ਹਾਂਜੀ, ਵੱਡਿਆਂ ਨੂੰ ਪਹਿਲਾਂ, ਸਿਆਣੇ ਖਾਂਦੇ ਹੁੰਦੇ ਜੋ ਵੀ ਚੀਜ਼ ਆਉਂਦੀ ਆ। ਲਓ ਜੀ, ਛਕੋ ਹੁਣ, ਫੇਰ ਅਸੀਂ ਛਕਦੇ ਹਾਂ, ਫੇਰ ਦੇਖਦੇ ਹਾਂ ਕਿੱਦਾਂ ਹੁੰਦਾ।
ਵਾਹਿਗੁਰੂ ਮਹਾਰਾਜ।
ਲੋ ਜੀ, ਹੁਣ ਅਸੀਂ ਮਿਸਤਰੀ ਅੰਕਲ ਨੂੰ ਦੇਣ ਲੱਗੇ ਹਾਂ। ਇੱਕ ਅੰਕਲ ਤਾਂ ਗਏ, ਉਹ ਅੰਕਲ ਇੱਕ ਹੈਗੇ ਇੱਧਰ। ਲੋ ਅੰਕਲ ਜੀ, kulcha ਖਾਓ, kulcha ਖਾਓ ਤੇ ਖਾ ਕੇ ਦੱਸੋ ਕਿੱਦਾਂ ਦਾ ਲੱਗਿਆ। ਹਾਂਜੀ। ਲੋ ਜੀ, ਫਾਈਨਲੀ ਸਾਡੀ ਵਾਰੀ ਆ ਗਈ ਕੁਲਚੇ ਖਾਣ ਦੀ। ਪਹਿਲਾਂ ਸਾਰਿਆਂ ਨੂੰ ਦੇ ਗਏ, ਫੇਰ ਹੁਣ ਸਾਡੀ ਵਾਰੀ ਆ ਗਈ ਆ। ਹੁਣ ਅਸੀਂ ਖਾਂਦੇ ਹਾਂ ਤੇ ਦੱਸਦੇ ਕਿੱਦਾਂ ਦੇ ਲੱਗੇ ਆ ਕੁਲਚੇ। ਮੰਮੀ ਜੀ, ਇਹ ਹੈਗਾ ਹਲਵਾਈ ਜੀ। ਇੱਧਰ ਬੀਬੀ ਬੈਠੇ ਹੋਏ ਖਾਂਦੇ ਹੋਏ। ਕਿੱਦਾਂ ਦੇ ਲੱਗੇ ਬੀਬੀ?
ਬਹੁਤ ਵਧੀਆ।
ਵਧੀਆ ਵਧੀਆ ਵਧੀਆ। ਹਾਂਜੀ। ਲੋ ਜੀ, ਹੁਣ ਦੂਜੇ ਮਿਸਤਰੀ ਆ ਗਏ, ਹੁਣ ਉਹਨਾਂ ਨੂੰ ਵੀ ਦੇਈਏ ਕੁਲਚੇ। ਲੋ ਅੰਕਲ ਜੀ, kulcha ਖਾਓ। ਖਾ ਲਏ ਉਹਨਾਂ ਨੇ। ਲੋ।
ਸਾਨੂੰ ਕੁਲਚੇ ਖਿਲਾ ਰਹੇ ਆ ਜੀ, ਖਾ ਲਓ ਤੁਸੀਂ ਵੀ।
ਹਾਂਜੀ। ਅੰਕਲ, ਕਿੱਦਾਂ ਦਾ ਲੱਗਾ kulcha?
ਜੀ, ਬਹੁਤ ਵਧੀਆ।
ਬਹੁਤ ਵਧੀਆ ਸੀ।
ਬਹੁਤ ਵਧੀਆ।
ਹਾਂਜੀ, ਵਧੀਆ ਲੱਗਿਆ ਕੁਲਚੇ।
ਦੁਕਾਨ ਖੋਲ੍ਹਣੀ ਚਾਹੀਦੀ, ਰੇਹੜੀ ਲਾਣੀ ਚਾਹੀਦੀ।
ਰੇਹੜੀ ਲਾਣੀ ਚਾਹੀਦੀ ਆ, ਹਲਵਾਈ ਜੀ ਨੂੰ ਕਹਿਣਾ ਪੈਣਾ। ਮੰਮੀ ਜੀ ਕਹਿੰਦੇ ਸਵਾਦ ਲੱਗੇ ਕੁਲਚੇ ਤੁਹਾਡੇ ਬਣਾਏ ਹੋਏ। ਹਾਂਜੀ, ਸਾਰਿਆਂ ਨੂੰ ਪਸੰਦ ਆ ਦੀ ਮੰਮੀ ਜੀ। ਠੀਕ, ਮੰਮੀ ਵਧੀਆ ਬਣਾਉਂਦੇ।